ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪ੍ਰਿੰਸ ਇੰਦਰਪ੍ਰੀਤ ਸਿੰਘ। ਤੇ ਵਾਅਦੇ ਦੇ ਮੁਤਾਬਕ ਜਿਵੇਂ ਆਪਾਂ ਪਹਿਲਾਂ ਕੀਤੀ ਸੀ ਸਰਗਮ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਉਹ ਇੱਕ ਤੁਹਾਨੂੰ ਪੋਰਸ਼ਨ ਦੱਸਿਆ ਸੀ ਉਸ ਸਰਗਮ ਦਾ, ਪਰ ਲਾਈਵ ਦੇ ਵਿੱਚ ਨੁਸਰਤ ਸਾਹਿਬ ਨੇ ਬੜੀ ਕਮਾਲ ਦੀ ਸਰਗਮ ਇੱਕ ਹੋਰ ਲਾਈ ਹੋਈ ਆ। ਅਥਾਹ ਉਹ ਤਾਂ ਸਮੁੰਦਰ ਸੀਗੇ, ਤੋਂ ਕਿੰਨੀਆਂ ਸਰਗਮਾਂ ਲਾਉਂਦੇ ਸੀ, ਪਰ ਉਹਦੇ ਚੋਂ ਕੁਛ ਕੁ ਉਸ ਸਾਗਰ ਚੋਂ ਇੱਕ ਬੂੰਦ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਦੋਸਤੋ। ਪਿਛਲੀ ਵਾਰੀ ਇਹ ਜਿਹੜੀ ਆਪਾਂ ਸਰਗਮ ਜਿਨ੍ਹਾਂ ਨੇ ਨਹੀਂ ਵੇਖੀ, ਉਹ channel Prince Music Academy YouTube ਤੇ ਜਾ ਕੇ ਜਾਂ Facebook ਤੇ ਜਾਂ Instagram ਤੇ ਤੁਸੀਂ ਇਹ ਸਰਗਮ ਪਈ ਹੈ, ਤੁਸੀਂ ਵੇਖ ਸਕਦੇ ਹੋ। ਤੇ ਅਗਲੀ ਜਿਹੜੀ ਆਪਾਂ ਸਰਗਮ ਕਰਨ ਲੱਗੇ ਹਾਂ, ਉਸੇ ਸੇਮ ਸੁਰ ਤੋਂ F sharp ਤੋਂ ਆਪਾਂ ਉਹਨੂੰ ਸਾ ਮੰਨ ਕੇ ਇਹ ਸਰਗਮ ਕੱਢਣ ਲੱਗੇ ਹਾਂ ਜੀ। ਮੈਂ ਆਓ ਤੁਹਾਡੇ ਨਾਲ ਪਹਿਲਾਂ ਸਰਗਮ ਸਾਂਝੀ ਕਰਦੇ ਹਾਂ। ਸਾ ਆਪਾਂ F sharp ਨੂੰ ਮੰਨਣਾ ਆ ਤੇ ਇਹਦੇ ਜਿਹੜੇ ਸੁਰ ਹੈ ਉਹ ਮੈਂ ਆਲਰੇਡੀ ਦੱਸ ਵੀ ਚੁੱਕਿਆ ਸੀ ਔਰ ਤੁਹਾਡੇ ਨਾਲ ਦੁਬਾਰਾ ਫਿਰ ਸਾਂਝੇ ਕਰ ਲੈਣਾ। ਸਾ ਜਿਹੜਾ ਆ, ਉਸ ਤੋਂ ਬਾਅਦ ਰੇ ਸ਼ੁੱਧ, ਗਾ ਕੋਮਲ, ਪਾ ਔਰ ਧਾ ਤੇ ਫਿਰ ਸਾ ਬਣਦਾ ਆ। ਇਹ ਸ਼ਿਵਰੰਜਨੀ ਰਾਗ ਦੇ ਵਿੱਚ ਸਰਗਮਸ ਹੈਗੀਆਂ ਨੇ। ਉਹਨਾਂ ਦੀ ਕਹੀ ਹੋਈ ਇੱਕ ਖੂਬਸੂਰਤ ਤਾਨ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ। ਗਾ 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 ਰੇ ਗਾ ਰੇ ਸਾ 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 ਧਾ ਸਾ ਗਾ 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 ਰੇ ਗਾ ਰੇ ਸਾ ਗਾ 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 ਰੇ ਗਾ ਰੇ ਸਾ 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 ਧਾ ਸਾ ਗਾ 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 ਰੇ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਧਾ ਪਾ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਧਾ ਪਾ ਧਾ ਪਾ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਧਾ ਪਾ ਧਾ ਪਾ ਧਾ ਪਾ ਗਾ ਰੇ ਸਾ। ਦੇਖੋ, ਮੈਂ ਪਹਿਲਾਂ ਇੱਕ ਵਾਰ ਕਿਹਾ ਧਾ ਪਾ ਗਾ ਰੇ ਸਾ, ਫਿਰ ਦੋ ਵਾਰ ਕਿਹਾ ਧਾ ਪਾ ਗਾ ਰੇ ਸਾ, ਫਿਰ ਤਿੰਨ ਵਾਰ ਕਿਹਾ। ਇੱਕ ਵਾਰ ਤੁਸੀਂ ਫਿਰ ਇਹਦੇ ਨਾਲ ਰਿਪੀਟ, ਮੈਂ ਗਾਉਣਾ ਆ ਤੇ ਤੁਸੀਂ ਸੁਣੋ। ਕਰ ਸਾ ਰੇ ਗਾ ਰੇ ਗਾ ਪਾ ਧਾ ਪਾ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਧਾ ਪਾ ਧਾ ਪਾ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਧਾ ਪਾ ਧਾ ਪਾ ਧਾ ਪਾ ਗਾ ਰੇ ਸਾ। ਉਸ ਤੋਂ ਬਾਅਦ ਕੀ ਹੈ? ਸਾ ਧਾ ਪਾ ਧਾ ਪਾ ਗਾ ਪਾ ਗਾ ਰੇ ਗਾ ਰੇ ਸਾ ਸਾ ਧਾ ਪਾ ਧਾ ਪਾ ਗਾ ਪਾ ਗਾ ਰੇ ਗਾ ਰੇ ਸਾ ਸਾ ਧਾ ਪਾ ਧਾ ਪਾ ਗਾ ਪਾ ਗਾ ਰੇ ਗਾ ਰੇ ਸਾ ਧਾ। ਸੋ ਆਓ ਇੱਕ ਵਾਰ ਤੁਹਾਨੂੰ ਮੈਂ ਇਧਰੋਂ ਹਾਰਮੋਨੀਅਮ ਦੇ ਵਿੱਚ, ਹਾਰਮੋਨੀਅਮ ਤੇ ਮੈਂ ਕਿਸ ਤਰ੍ਹਾਂ ਵਜਾ ਰਿਹਾ ਉਹ ਤੁਸੀਂ ਇੱਕ ਵਾਰੀ ਵੇਖ ਲਓ, ਤੁਹਾਨੂੰ ਈਜ਼ੀ ਹੋ ਜਾਊਗਾ, ਤੁਹਾਨੂੰ ਪ੍ਰੈਕਟਿਸ ਕਰਨੀ ਜਿਹੜੀ ਆ ਸੌਖੀ ਹੋ ਜਾਊਗੀ। ਸੋ ਆਓ ਇੱਕ ਵਾਰ ਹਾਰਮੋਨੀਅਮ ਤੇ ਦੇਖਦੇ ਹਾਂ। ਆ ਜਿਹੜਾ F sharp ਨੂੰ ਆਪਾਂ ਸਾ ਮੰਨ ਲਿਆ, ਆ ਜਿਹੜੇ ਆ ਇਹਦੇ ਸੁਰ ਲੱਗਦੇ ਨੇ। ਇੱਕ ਵਾਰ ਮੈਂ ਹੌਲੀ ਗਾਊਂਗਾ, ਇੱਕ ਵਾਰ ਤੇਜ਼ ਗਾ ਕੇ ਤੁਹਾਨੂੰ ਦੱਸਦਾ ਹਾਂ। ਸਾ ਗਾ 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 ਰੇ ਗਾ ਰੇ ਸਾ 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 ਦਾ ਸਾ ਗਾ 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 ਰੇ ਗਾ ਰੇ ਸਾ ਗਾ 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 ਰੇ ਗਾ ਰੇ ਸਾ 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 ਦਾ ਸਾ ਗਾ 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 ਰੇ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਦਾ ਪਾ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਦਾ ਪਾ ਦਾ ਪਾ ਗਾ ਰੇ ਸਾ ਸਾ ਰੇ ਗਾ ਰੇ ਗਾ ਪਾ ਦਾ ਪਾ ਦਾ ਪਾ ਦਾ ਪਾ ਗਾ ਰੇ ਸਾ ਸਾ ਦਾ ਪਾ ਦਾ ਪਾ ਗਾ ਪਾ ਗਾ ਰੇ ਗਾ ਰੇ ਸਾ ਸਾ ਦਾ ਪਾ ਦਾ ਪਾ ਗਾ ਪਾ ਗਾ ਰੇ ਗਾ ਰੇ ਸਾ ਸਾ ਦਾ ਪਾ ਦਾ ਪਾ ਗਾ ਪ ਗ ਰੇ ਗ ਰੇ ਸਾ ਧਾ। ਇਸ ਤਰ੍ਹਾਂ ਇਹਨੂੰ ਜਦੋਂ ਫਾਸਟ ਗਾਵਾਂਗੇ ਕਿਵੇਂ ਹੋ ਜੂਗੀ ਇਹ? ਗਾ ਗਾ ਗ ਰੇ ਗ ਰੇ ਸਾ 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 ਧਾ ਸਾ ਗਾ ਗਾ ਗ ਰੇ ਗ ਰੇ ਸਾ ਗਾ ਗਾ ਗ ਰੇ ਗ ਰੇ ਸਾ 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 ਧਾ ਸਾ ਗਾ ਗਾ ਗ ਰੇ ਗ ਰੇ ਸਾ ਰੇ ਸਾ ਰੇ ਗ ਰੇ ਗਾ ਪ ਧਾ ਪ ਗ ਰੇ ਸਾ ਸਾ ਰੇ ਗ ਰੇ ਗਾ ਪ ਧਾ ਪ ਧਾ ਪ ਗ ਰੇ ਸਾ ਸਾ ਰੇ ਗ ਰੇ ਗਾ ਪ ਧਾ ਪ ਧਾ ਪ ਧਾ ਪ ਗ ਰੇ ਸਾ ਸਾ ਧਾ ਪ ਧਾ ਪ ਗ ਪ ਗ ਰੇ ਗ ਰੇ ਸਾ ਸਾ ਧਾ ਪ ਧਾ ਪ ਗ ਪ ਗ ਰੇ ਗ ਰੇ ਸਾ ਸਾ ਧਾ ਪ ਧਾ ਪ ਗ ਪ ਗ ਰੇ ਗ ਰੇ ਸਾ ਧਾ। ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰੇ ਵੇਖਦਾ ਰਵਾਂ, ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।